ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਔਟ ਜਨਮ ਕੇ ਦੁਖ ਗਵਾਇਓ ਔਟ ਜਨਮ ਕੇ ਦੁਖ ਗਵਾਇਓ ਜੋ ਚਾਹਤ ਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਕਰ ਕਿਰਪਾ ਹਰ ਨਾਮ ਦਿਵਾਇਓ ਕਰ ਕਿਰਪਾ ਹਰ ਬਸੂਖਰ ਨਾਮ ਵਡਾਈ ਗੁਰ ਪਰਸਾਦ ਨਾਨਕ ਮਤ ਪਾਈ ਗੁਰ ਪਰਸਾਦ ਨਾਨਕ ਮਤ ਬਾਹਰ ਜਸ ਗਾਇਓ ਸੰਤ ਜਨਾ ਮੇਂ ਹਰ ਜਸ ਗਾਇਓ ਸੰਤ ਜਨਾ ਮੇਂ ਹਰ ਜਸ ਗਾਇਓ ਸੰਤ ਜਨਾ ਮੇਂ ਹਰ ਜਸ ਗਾਇਓ ਸੰਤ ਜਨਾ ਉਠ ਮਹਾਲਾ ਪੰਜਵਾ ਘਰ ਤੀਜਾ ਦੋ ਪਦੇ ਇਕੋ ਓੰਕਾਰ ਸਤਗੁਰ ਪ੍ਰਸਾਦ ਰਾਮਦਾਸ ਸਰੋਵਰ ਨਾਤੇ ਸਭ ਤੇਰੇ ਪਾਪ ਕਮਾਤੇ ਨਿਰਮਲ ਹੋਏ ਕਰੇਸ਼ ਨਾਨਾ ਗੁਰਪੂਰੇ ਕੀਨੇਦਾਨ ਰਾਮਦਾਸ ਸਰੂ ਵਰਨਾਤੇ ਸਭ ਉਤਰੇ ਪਾਪ ਕਮਾਤੇ ਨਿਰਮਲ ਹੋਏ ਕਰੇਸ਼ ਨਾਨਾ ਗੁਰ ਪੂਰੇ ਕਿਨੇ ਦਾਨ ਸਭ ਕੁਸਲ ਖੀਮ ਪ੍ਰਵਤਾਰੇ ਸਹੀ ਸਲਾਮਤ ਸਭ ਥੋਕ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਓ ਸਾਧ ਸੰਗ ਮਲ ਲਾਥੀ ਪਾਰ ਬ੍ਰਹਮ ਭਇਓ ਸਾਥੀ ਨਾਨਕ ਨਾਮ ਧਿਆਇਆ ਆਦਿ ਪੁਰਖ ਪ੍ਰਭ ਪਾਇਆ ਸਾਧ ਸੰਗ ਮਲ ਲਾਥੀ ਵਾਰ ਬ੍ਰਹਮ ਭੈ ਉਸਾਥੀ ਨਾਨਕ ਨਾਮ ਧਿਆਇਆ ਆਦਿ ਪੁਰਖ ਪ੍ਰਭ ਪਾਇਆ